ਐਸਐਚਓ ਨਰਿੰਦਰ ਸਿੰਘ ਦੀ ਅਗਵਾਈ ਹੇਠ ਸਮਾਜ ਦੇ ਮਾੜੇ ਅਨਸਰਾਂ, ਨਸ਼ਾ ਤਸਕਰਾਂ ਨੂੰ ਲੈ ਕੇ ਚਲਾਈ ਗਈ ਬੇ ਵਿਸ਼ੇਸ਼ ਮੁਹਿੰਮ ਤਹਿਤ ਕਾਰਵਾਈ ਕਰਦੇ ਹੋਏ ਸਬ ਇੰਸਪੈਕਟਰ ਨਰਿੰਦਰ ਸਿੰਘ, ਮੁੱਖ ਅਫਸਰ ਥਾਣਾ ਫਿਲੌਰ ਦੀ ਪੁਲਿਸ ਪਾਰਟੀ ਵਿੱਚੋਂ ਇੱਕ ਮਹਿਲਾ ਨਸ਼ਾ ਤਸਕਰ ਨੂੰ ਗ੍ਰਿਫਤਾਰ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ। ਡੀਐਸਪੀ ਹਰਲੀਨ ਸਿੰਘ ਫਿਲੌਰ ਨੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਮਿਤੀ ਤੇਰਾਂ ਛੇ ਬਾਈ ਨੂੰ ਸਬ ਇੰਸਪੈਕਟਰ ਨਰਿੰਦਰ ਸਿੰਘ, ਮੁੱਖ ਅਫਸਰ ਥਾਣਾ ਫਿਲੌਰ ਜਲੰਧਰ ਦਿਹਾਤੀ ਦੀ ਪੁਲਿਸ ਪਾਰਟੀ ਦੇ ਏਐਸਆਈ ਗੋਬਿੰਦਰ ਸਿੰਘ ਥਾਣਾ ਫਿਲੌਰ ਦੇ ਪੁਲਿਸ ਪਾਰਟੀ ਸਮੇਤ ਗਸ਼ਤ ਦੌਰਾਨ ਮੁਹੱਲਾ ਬ੍ਰਹਮਪੁਰੀ ਰੇਲਵੇ ਫਾਟਕ ਦੇ ਨਜ਼ਦੀਕ ਤੋਂ ਨਿਰਮਲਾ ਦੇਵੀ ਸਵਰਗੀ ਸੁਖਦੇਵ ਵਾਸੀ ਮੁਹੱਲਾ ਸੰਤੋਖਪੁਰਾ ਫਿਲੌਰ ਥਾਣਾ ਜ਼ਿਲ੍ਹਾ ਜਲੰਧਰ ਕੋਲੋਂ ਪੰਜ ਕਿਲੋ ਡੋਡੇ ਚੂਰਾ ਪੋਸਤ ਬਰਾਮਦ ਕੀਤੇ, ਜਿਸ ਤੇ ਥਾਣਾ ਫਿਲੌਰ ਦੇ ਪੁਲਿਸ ਨੇ ਐਨਡੀਪੀਐਸ ਤਹਿਤ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਆਓ ਦੇਖਦੇ ਹਾਂ ਆਰਡੀ ਰਾਮਾ ਦੀ ਪੂਰੀ ਰਿਪੋਰਟ।
ਸਰ, ਇੱਕ ਲੇਡੀਜ਼ ਕਾਬੂ ਕੀਤੀ ਆ, ਕਾਹਦੇ ਸਬੰਧ 'ਚ ਆ, ਕੀ ਬਰਾਮਦ ਹੋਇਆ, ਕੀ ਨਾਂ ਪਤਾ ਹੈ, ਕਿੱਥੋਂ ਆ ਰਹਿਣ ਵਾਲੇ?
ਸ਼੍ਰੀ ਸਵਪਨ ਸ਼ਰਮਾ ਆਈਪੀਐਸ, ਐਸਐਸਪੀ ਸਾਹਿਬ ਜਲੰਧਰ ਦਿਹਾਤੀ, ਐਸਪੀਡੀ ਸਾਹਿਬ ਕਮਲਪ੍ਰੀਤ ਸਿੰਘ ਚਾਹਲ ਅਤੇ ਡੀਐਸਪੀ ਸਾਹਿਬ ਹਰ- ਸਰਦਾਰ ਹਰਮੀਤ ਸਿੰਘ ਡੀਐਸਪੀ ਫਿਲੌਰ ਦੀ ਅਗਵਾਈ ਹੇਠ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਨਸ਼ਾ ਤਸਕਰਾਂ ਦੇ ਵਿਰੁੱਧ ਚਲਾਈ ਮੁਹਿੰਮ ਤਹਿਤ ਅਸੀਂ ਇੱਕ ਲੇਡੀਜ਼ ਨਿਰਮਲਾ ਵਾਈਫ ਆਫ ਸੁਖਦੇਵ ਵਾਸੀ ਸੰਤੋਖਪੁਰਾ ਨੂੰ ਰੇਲਵੇ ਫਾਟਕ ਫਿਲੌਰ ਦੇ ਕੋਲੋਂ ਕਾਬੂ ਕਰਕੇ ਉਸ ਪਾਸੋਂ ਪੰਜ ਕਿਲੋ ਚੂਰਾ ਪੋਸਤ ਬਰਾਮਦ ਕੀਤਾ।
ਕੀ ਸਰ, ਇਹ ਕਿੱਥੋਂ ਲਿਆਉਂਦੀ, ਕਿੱਥੇ ਵੇਚਦੀ ਆ, ਕੀ ਮੁਕੱਦਮਾ?
ਉਹਦੇ ਦੱਸਣ ਮੁਤਾਬਕ ਉਹ ਕਿਸੇ ਟਰੱਕ ਡਰਾਈਵਰ ਕੋਲੋਂ ਮੰਗਵਾਉਂਦੀ ਸੀ, ਉਹ ਅੰਮ੍ਰਿਤਸਰ ਦਾ ਰਹਿਣ ਵਾਲਾ ਸੀ, ਉਹਨੂੰ ਦੇ ਕੇ ਜਾਂਦਾ ਸੀ ਇਹ ਤੇ ਅੱਗੇ ਵੇਚ ਦਿੰਦੇ ਸੀ।
ਹੂੰ ਹੂੰ ਕੀ ਸਰ ਮੁਕੱਦਮਾ?
ਮੁਕੱਦਮਾ ਨੰਬਰ ਇੱਕ ਸੌ ਸੰਤਾਲੀ ਮਿਤੀ ਬਾਰਾਂ ਛੇ ਬਾਈ ਅੰਡਰ ਸੈਕਸ਼ਨ ਪੰਦਰਾਂ ਇਕਾਹਠ ਪਚਾਸੀ ਐਨਡੀਪੀਐਸ ਐਕਟ ਤਹਿਤ ਦਰਜ ਰਜਿਸਟਰ ਕੀਤਾ ਗਿਆ।
ਹੂੰ ਕੀ ਸਰ, ਕੋਈ ਪਹਿਲੇ ਮੁਕੱਦਮੇ ਤੇ?
ਇਹਦੇ ਪਹਿਲੇ ਮੁਕੱਦਮੇ ਦੇ ਉੱਤੇ ਹੈਗਾ ਜੀ ਇੱਕ ਮੁਕੱਦਮਾ ਪਹਿਲਾਂ, ਤੇ ਪੜਤਾਲ ਜਾਰੀ ਹੈ, ਤਫਤੀਸ਼ ਕਿਆ ਕਰ ਰਹੇ ਹਾਂ।
ਹਾਂਜੀ। ਕੀ ਸਰ, ਕੋਰਟ 'ਚ ਪੇਸ਼ ਕਰਕੇ ਰਿਮਾਂਡ ਵਗੈਰਾ ਹੈ?
ਲੈ ਰਹੇ ਹਾਂ ਜੀ ਰਿਮਾਂਡ ਲੈ ਕੇ ਤਾਂ ਹੋਰ ਪੁੱਛਗਿੱਛ ਕਰਾਂਗੇ।
ਕੀ ਕਾਰਵਾਈ ਹੈ?
ਇਹਦੇ ਖਿਲਾਫ ਜੋ ਵੀ ਆ ਕਾਰਵਾਈ ਬਣੀ ਆ, ਉਹ ਅਸੀਂ ਮੁਕੱਦਮਾ ਦਰਜ ਕਰ ਦਿੱਤਾ ਜੀ, ਤੇ ਬਾਕੀ ਇਹ ਤੋਂ ਪੁੱਛਗਿੱਛ ਦੇ ਕਰਕੇ ਅਗਲੀ ਹੋਰ ਬਰਾਮਦਗੀ ਕਰਾਂਗੇ।